ਪਿਆ ਕੀ ਕਰਦਾ ਆ? ਚੌਲੇ ਕਢਾ ਲਾ, ਪਤਾ ਨਹੀਂ ਕਿੱਥੋਂ ਮਰੇ ਜੇ ਭਾ ਲਿਆ, ਸੇਲ ਤੋਂ ਚੱਕ ਲਿਆਇਆ ਇਹ।
ਆ ਵੇਖ ਚੰਡੀਗੜ੍ਹ ਕਿੱਡਾ ਵੱਡਾ ਰੌਲਾ ਪੈ ਗਿਆ ਭੈਣ ਨਾਲ। ਇਹ ਤਾਂ ਯਾਰ ਪੰਜਾਬੀਆਂ ਤੋਂ ਆਪਣੇ ਤੋਂ ਯੂਨੀਵਰਸਿਟੀ ਖੋਹਣ ਨੂੰ ਫਿਰਦੇ ਆ।
ਤੈਨੂੰ ਯੂਨੀਵਰਸਿਟੀ ਦਾ ਦੱਸੀ ਕਿਤੇ, ਤੈਨੂੰ ਚੌਲੇ ਦਿਸੇ ਨਹੀਂ ਜਿਹੜੇ ਖਾਣੇ ਸੀ ਸਾਰੇ ਟੱਬਰ ਨੇ।
ਉਹ ਮੈਂ ਮੈਂ ਹੁਣ ਤੇਰੇ ਵਾਲੇ ਕੰਮ ਕਰਦਾ ਚੰਗਾ ਲੱਗਦਾ? ਤੂੰ ਚੌਲੇ ਕੱਢ ਲਾ ਹੌਲੀ ਹੌਲੀ।
ਆਹੋ, ਮੈਂ ਤਾਂ ਕੱਢਣੀ ਹੈ, ਮੈਂ ਤਾਂ ਸਿਆਪਾ ਕਰਨਾ ਹੀ ਹੈ ਤੇਰਾ। ਹਾਂ, ਲਿਆ ਕੇ ਗੰਦ ਖੁਣ ਕਿੱਥੋਂ ਮੇਰੇ ਮੱਥੇ ਮਾਰਿਆ ਲਿਆ ਕੇ।
ਉਹ ਚੱਲ ਕੋਈ ਨਹੀਂ, ਦਸ ਮਿੰਟ ਮਗਰੋਂ ਖਾ ਲਾਂਗੇ, ਰੋਟੀਆਂ ਹੀ ਖਾਣੀਆਂ। ਉਹਨੇ ਭਾਈ ਨੇ ਪਾਤੇ, ਹੁਣ ਮੈਂ ਤਾਂ ਤੂੰ ਲੈ ਆਇਆ।
ਲੈ ਆਇਆ।
ਆਪਣੇ ਪੰਜਾਬੀਆਂ ਤੋਂ ਦਿੱਲੀ ਵਾਲੇ ਯੂਨੀਵਰਸਿਟੀ ਖੋਹਣ ਨੂੰ ਫਿਰਦੇ ਆ।
ਆ ਵੇਖੀ ਜਾਂਦਾ ਸੀ ਤੂੰ।
ਭੈੜਾ ਹੋਇਆ ਪਿਆ ਆ। ਹੋਰ ਉਹੀ ਤਾਂ ਖਬਰ ਵੇਖੀ ਜਾਂਦਾ ਮੈਂ ਤਾਂ, ਕੱਲ ਨੂੰ ਚੰਡੀਗੜ੍ਹ ਜਾਊਂਗਾ, ਕਿੱਡਾ ਵੱਡਾ ਰੌਲਾ ਪੈ ਗਿਆ। ਉਹਦੇ ਚੌਲੇ ਕੱਢ ਲਾ ਤੇ ਨਾ ਮੈਥੋਂ ਕਿਤੇ ਜੁੱਤੀਆਂ ਖਾ ਲਈ।
ਤੇ ਤੂੰ ਚੰਡੀਗੜ੍ਹ ਕੀ ਲੈ ਜਾਣਾ? ਉੱਥੇ ਕੁੜੀਆਂ ਬੁੜੀਆਂ ਵੇਖਣ ਜਾਏਗਾ ਤਾਂ ਇੱਥੇ ਬਥੇਰੀਆਂ ਫਿਰਦੀਆਂ।
ਕੁੜੀਆਂ ਬੁੜੀਆਂ, ਮੈਂ ਕੁੜੀਆਂ ਬੁੜੀਆਂ ਵੇਂਦਾ ਫਿਰਦਾ, ਐਵੇਂ ਮਰੀ ਜੰਨੀ ਆ।
ਤੇ ਹੋਰ ਤੂੰ ਤੇ ਕੀ ਅੱਖਾਂ ਮੀਚ ਕੇ ਖੋਲ ਲੈਣੇ ਕਿ ਮੀਚ ਲੈਣਾ।
ਆਹ ਕਿਹੜਾ ਤੂੰ ਕਿਵੇਂ ਬੈਗ ਜਿਹਾ ਚੱਕੀ ਜਾਣਾ? ਤੇ ਕੁੜੀਏ ਤੂੰ ਤੀਜੇ ਕੁ ਦਿਨ ਫੇਰ ਆ ਗਈ ਐ।
ਇਹ ਆਏ ਆਵੇ ਨਾ, ਇਹਦਾ ਘਰ ਨਹੀਂਗਾ। ਤੇਰਾ ਕੀ ਢਿੱਡ ਦੁਖਦਾ ਇੱਥੇ ਪਏ ਦਾ?
ਤੈਨੂੰ ਰੋਜ਼ ਥੋੜੀ ਇਹਨੂੰ ਘਰੇ ਤ- ਤ- ਤੈਨੂੰ ਕਿਹਨੇ ਕਿਹਾ ਸੀ ਇਹ ਲਿਆਉਣ ਲਿਆਉਣ ਨੂੰ?
ਆਹੋ, ਆ ਨੀ ਮੇਰੀ ਧੀ, ਕਿਵੇਂ ਤੂੰ ਅਹ, ਭੱਜ ਕੇ ਪੈ ਜਾਣਾ ਇਹਦੇ ਮਗਰ ਤੂੰ?
ਉਹ ਮੰਮੀ ਨੇ ਕਿਹਾ ਸੀ ਮੈਨੂੰ ਤਾਂ। ਕੋਈ ਨਹੀਂ ਪਾਪਾ, ਚਾਹ ਪਾਣੀ ਦਾ ਪੀ ਲੈਣ ਦੇ, ਹੁਣ ਆਉਣ ਸਾਰ ਹੀ ਲੱਗ ਗਿਆਗਾ।
ਇਹਨੂੰ ਤਾਂ ਮੈਂ ਭੇਜਿਆ ਪਿਆ ਵੇਲਾ ਚੌਰਾ ਪਿਆ, ਕੁੜੀਆਂ ਨੂੰ ਵੀ ਬੋਲਦਾ। ਇਹ ਆਪਦੇ ਘਰੇ ਨਾ ਤਾਂ ਉਹ ਜਾਣ ਕਿੱਥੇ?
ਉਹ ਆਪਦੇ ਘਰੇ ਹੀ ਵਸਦੀਆਂ ਚੰਗੀਆਂ ਹੁੰਦੀਆਂ ਇਹ। ਐਵੇਂ ਤੂੰ ਤੀਜੇ ਦਿਨੋਂ ਇੱਥੇ ਸੱਦ ਲੈਣੀ ਆ, ਮਗਰੋਂ ਯੱਬ ਪੈ ਜਾਊਗਾ।
ਤੇ ਉੱਥੇ ਖਬਰਾਂ ਕਿੰਨਾ ਕੁ ਤੰਗ ਕਰਦੇ ਹੋਣਗੇ, ਤਾਂ ਹੀ ਆਈ ਆ ਘਰੇ।
ਆ ਤੰਗ ਤੰਗ ਨਾ ਕਰਦੇ ਇਹਨੂੰ, ਤੰਗ ਕਰਦੇ ਤੈਨੂੰ ਵੀ ਤੰਗ ਕਰਦੇ ਅਸੀਂ।
ਤੇ ਹੋਰ ਕੀ ਕਰਦੇ ਤੁਸੀਂ? ਮੈਂ ਤਾਂ ਆਪਦੀ ਧੀ ਨੂੰ ਸੱਦੂਗੀ।
ਹਾਂ,
ਤੇਰਾ ਕਾਹਤੋਂ ਢਿੱਡ ਦੁਖਿਆ? ਤੂੰ ਨਾ ਦੇ ਪੰਜ ਰੁਪਏ ਜਿਹੜੇ ਇਹਦੀ ਤਲੀ ਤੇ ਧਰਨੇ ਆ।
ਉਹ ਧੀ ਧਿਆਣੀ ਕਿਤੇ ਵਰੇ ਛਮਾਈ ਪੇਕੀ ਆਉਂਦੀ ਸੋਹਣੀ ਲੱਗਦੀ ਹੁੰਦੀ ਆ। ਐ ਰੋਜ਼ ਤੂੰ ਤੀਜੇ ਕੁ ਦਿਨੋਂ ਕਹਿ ਦਿੰਦੀ ਆ ਕੁੜੀ ਨੂੰ ਲਿਆ ਜਾ ਕੇ।
ਤੇ ਫਿਰ ਭੈਣ ਭਰਾ ਜਾਂਦੇ ਹੀ ਹੁੰਦੇ ਆ ਭੈਣਾਂ ਕੋਲੇ, ਭੈਣ ਨੂੰ ਨਾਲ ਲਿਆ ਤੇ ਫਿਰ ਕੀ ਫਰਕ ਪੈ ਗਿਆ?
ਤੇ ਪੰਜ ਦਿਨ ਤੈਨੂੰ ਗਈ ਨੂੰ ਹੋਇਆ ਤੇ
ਉਹ ਪਾਪਾ ਇਹਨੂੰ ਤੰਗ ਵਾਲਾ ਕਰਦੇ ਸੀ ਪਾਪਾ, ਤਾਂ
ਤੇ ਖਬਰ
ਆ ਤੰਗ ਨਾ ਕਰਦੇ ਆ, ਕੀ ਤੰਗ ਕਰਦੇ ਤੈਨੂੰ?
ਕਰਕੇ ਲੈ ਕੇ ਆਇਆ ਇਹਨੂੰ।
ਮੈਨੂੰ ਤੰਗ ਕਰਦੇ ਆ ਸਾਰੇ, ਤਾਂ ਹੀ ਆਈ ਆ। ਮੇਰਾ ਕਿਹੜਾ ਜੀ ਕਰਦਾ ਇੱਥੇ ਰੋਜ਼ ਆਉਣ ਨੂੰ।
ਤੇ ਤੂੰ ਤੀਜੇ ਕੁ ਦਿਨ ਲਬਰ ਲਬਰ ਕਰਦੀ ਰਹਿੰਦੀ ਆ, ਤੇ ਆਪਣੀ ਨੂੰਹ ਕਿੰਨਾ ਕੁ ਚਿਰ ਜਾਂਦੀ ਆ ਆਪਦੇ ਪੇਕੀ?
ਉਹ
ਨੂੰਹ ਨਹੀਂ ਜਾਂਦੀ ਤੇ ਉਹਨੂੰ ਕੀ ਤੰਗ ਕਰਦੇ ਆ? ਹੈ, ਮੁੰਡੇ ਨੂੰ ਪਤਾ ਹੀ ਆ ਵੀ ਮੇਰੀ ਮਾਰੀ ਮਾਂ ਕਿੰਨਾ ਕੁ ਤੰਗ ਕਰਦੀ। ਮੈਂ ਤਾਂ ਆਪਦੀ ਧੀ ਨੂੰ ਸੱਦੂਗੀ, ਤੇਰਾ ਕੀ ਢਿੱਡ ਦੁਖਦਾ?
ਉਹ ਬਾਪੂ ਐਵੇਂ ਪ੍ਰਾਹੁਣਾ ਸਿਰ ਚੜ ਜੂਗਾ, ਤਾਂ ਹੀ ਲੈ ਕੇ ਆਇਆ ਜਾ ਕੇ ਮੈਂ ਉਹਨੂੰ।
ਸੱਚ ਤੁਸੀਂ ਮਾਵਾਂ ਮਾਂ ਪੁੱਤਾਂ ਨੇ ਤੁਸੀਂ ਘਰ ਪਟਣਾ ਇਹਦਾ, ਤੈਨੂੰ ਦੱਸਤਾ ਮੈਂ।
ਅਸੀਂ ਨਹੀਂ ਪੱਟਦੇ।
ਘਰ ਕਿਉਂ ਪੱਟਣਾਗਾ? ਉਹ ਪਤਾ ਗਲ ਪੈਂਦਾ ਸੀਗਾ ਮੇਰੇ ਵੀ, ਤਾਂ ਹੀ ਲੈ ਕੇ ਆਇਆ ਮੈਂ ਜਾ ਕੇ ਇਹਨੂੰ। ਪਤਾ ਕਿੰਨਾ ਤੰਗ ਕਰਦੇ ਆ।
ਨਹੀਂ ਨਹੀਂ, ਤੇ ਤੂੰ ਵੀ ਉਹਨੂੰ ਛੱਡ ਕੇ ਆਇਆ ਕਰ ਆਪਦੇ ਘਰ ਵਾਲੀ ਨੂੰ। ਜੇ ਇਹਨੂੰ ਲੈ ਆਇਆ ਕਰ ਤੇ ਉਹਨੂੰ ਉੱਥੇ ਪੇਕੀ ਛੱਡ ਆਇਆ ਕਰ।
ਵਾਹ। ਤੇ ਮੈਂ ਕਿਹੜਾ ਉਹਨੂੰ ਤੰਗ ਕਰਦਾਗਾ?
ਉਹ ਤੇ ਉਹ ਵੀ ਛੇਆਂ ਮਹੀਨਿਆਂ ਤੋਂ ਜਾਂਦੀ ਹੈ ਕਿ ਤੰਗ ਕੀ ਕਰਦੇ ਆ? ਮੈਨੂੰ ਤਾਂ ਦੱਸਿਆ ਨਹੀਂ ਕੋਈ ਤੰਗ ਕਰਦੇ ਆ।
ਸਾਰੀ ਦਿਹਾੜੀ ਕੰਮ ਲਾਈ ਰੱਖਦੇ ਇਹਨੂੰ ਵਿਚਾਰੀ ਨੂੰ।
ਤੇ ਕੰਮ ਤਾਂ ਕਰਾਉਣਾ ਹੀ ਆ, ਤੇ ਤੁਸੀਂ ਨਹੀਂ ਕਰਾਉਂਦੇ? ਤੇਰੇ ਘਰ ਵਾਲੀ ਵੀ ਕੰਮ ਕਰਦੀ ਆ, ਸਾਰੀ ਦਿਹਾੜੀ ਕੰਮ ਕਰਦੀ ਵਿਚਾਰੀ।
ਤੇ ਜੇ ਤੂੰ ਸੋਫੀ ਸੋਫੀ ਬੈਠਾ ਹੋਵੇ ਤਾਂ ਤੈਨੂੰ ਪਤਾ ਹੋਵੇ ਵੀ ਘਰੇ ਕੀ ਕੁਛ ਹੋਈ ਜਾਂਦਾ ਹੈ। ਕੁੜੀ ਦੇ ਤਾਂ ਦਸ ਫੋਨ ਆਉਂਦੇ ਦਿਹਾੜੀ 'ਚ ਵੀ ਮੈਨੂੰ ਲੈ ਜਾਓ ਆ ਕੇ, ਮੈਨੂੰ ਮਾਰ ਦੇਣਗੇ, ਮੈਨੂੰ ਕੁੱਟਦੇ ਆ, ਹੈ ਮੇਰਾ ਕੰਮ ਨਹੀਂ ਕਰਦੇ।
ਤੇ ਤੂੰ ਤਾਂ
ਤੇ ਤੂੰ ਮੌਜ ਨਾਲ ਪੈਰਾਂ ਨਾਲ ਲੱਤ ਤੇ ਲੱਤ ਧਰ ਕੇ, ਤੈਨੂੰ ਸ਼ਰਮ ਨਹੀਂ ਆਉਂਦੀ ਵੀ ਮੇਰੀ ਧੀ ਕਿੰਨੀ ਔਖੀ ਹੈ?
ਉਹ ਮੇਰੀ ਨਿਗਾਹ ਤੇਰੇ 'ਚ ਹੀ ਹੁੰਦੀ ਆ।
ਇਹ ਤਾਂ ਮੇਰੀ ਧੀ ਹੈ।
ਤਾਂ ਮੈਂ ਤੈਨੂੰ ਦੱਸਤਾ, ਤੂੰ ਫੋਨ ਤੂੰ ਲਾਉਣੀ ਐ ਇਹਨੂੰ, ਬਿੰਦੇ ਬਿੰਦੇ ਫੋਨ ਲਾਈ ਰੱਖਦੀ ਐ ਇਹਨੂੰ।
ਆਹੋ, ਕਾਹਨੂੰ ਹੁੰਦੀ ਹੈ। ਤੇ ਲਾਉਣਾ ਨਹੀਂ, ਤੇ ਲਾਉਣਾ ਨਹੀਂ ਗਾ ਵੀ ਧੀ ਹੈ, ਮੈਂ ਕਿਹੜਾ ਕਿਸੇ ਨੂੰ ਹੋਰ ਲਾਉਣੀ ਹੈ?
ਉਹ ਇੰਨਾ ਕੁੜੀਆਂ ਨੂੰ ਫੋਨ ਨਹੀਂ ਲਾਈਦਾ ਹੁੰਦਾ।
ਆਹੋ, ਤੂੰ ਨਾ ਦੇ ਜਿਹੜੇ ਦਸ ਰੁਪਈਏ ਦੇਣੇ ਆ ਕੁੜੀ ਨੂੰ, ਇਹ ਆਪੇ ਇਹਦਾ ਭਰਾ ਜਿਉਂਦਾ ਰਵੇ, ਇਹਦੇ ਘਰ
ਤੂੰ ਪੱਟੇਂਗੀ ਇਹਦਾ ਘਰ।
ਹੋਰ ਪਾਪਾ ਪਾਣੀ ਨਹੀਂ ਪੀਣ ਦਿੱਤਾ, ਧਾਣੀ ਨਹੀਂ, ਨਾ ਕੋਈ ਚਾਹ ਵਿਚਾਰੀ ਨੂੰ, ਨਾ ਕਿਹਾ ਬਹਿ ਜਾ, ਆਉਣ ਸਾਰੀ ਤੂੰ ਤਾਂ ਗਲ ਪੈ ਗਿਆ ਵਿਚਾਰੀ ਦੇ।
ਕਰੂਗਾ ਪੂਰੇ। ਇਹਨੇ ਕੀ ਦੇਣਾ? ਤਾਂ ਮੱਚ ਗਿਆ ਬਾਰਾਂ ਵੜਦਿਆਂ ਨੂੰ ਵੇਖ ਕੇ ਤੁਹਾਨੂੰ।
ਇੰਨਾ ਵੱਡਾ ਟੱਬਰ ਆ, ਸਾਰਾ ਦਿਨ ਕੰਮ ਹੀ ਕਰਾਈ ਜਾਂਦੇ, ਕੰਮ ਹੀ ਮੇਰੀ ਤਾਂ ਮੱਤ ਮਾਰੀ ਪਈ ਆ ਉਹਨਾਂ ਨੇ।
ਤੇ ਕੰਮ ਤਾਂ ਪੁੱਤ ਆਪਦੇ ਕਰਨਾ ਹੀ ਹੁੰਦਾ, ਕੰਮ ਆਪਦੇ ਕਰਮ ਹੁੰਦੇ ਆ ਬੰਦੇ ਦੇ। ਜੇ ਕੰਮ ਕਰਦਾ ਨਾ ਜਿਹੜਾ ਬੰਦਾ, ਉਹਦੇ ਕਰਮ ਹੁੰਦੇ ਆ।
ਹੁਣ ਆਪਣੇ ਤਾਂ ਇੱਥੇ ਛੋਟਾ ਜਿਹਾ ਪਰਿਵਾਰ ਆ, ਭਾਬੀ ਨੂੰ ਕਿੰਨਾ ਕੁ ਕੰਮ ਕਰਨਾ ਪੈਂਦਾ। ਉੱਥੇ ਪਤਾ ਵੀਹ ਤਾਂ ਜੀ ਆ ਗਏ, ਰੋਟੀਆਂ ਪਕਾਉਂਦੀ ਪਕਾਉਂਦੀ ਮੈਂ ਮਰਨ ਵਾਲੀ ਹੋ ਜਾਂਦੀ ਆ। ਐਡਾ ਘਰ ਆ, ਕਿੰਨੀ ਕੁ ਮੈਂ ਸਫਾਈ ਕਰਾਂ।
ਇਹ ਤਾਂ ਲਪਰ ਲਪਰ ਮਾਰਦੀ ਰਹਿੰਦੀ ਆ, ਤੇਰਾ ਘਰ ਪੱਟ ਦੂਗੀ, ਇਹਦੇ ਮਗਰ ਨਾ ਲੱਗ।
ਮੈਂ ਤਾਂ ਲੱਪਰ ਲੱਪਰ ਮਾਰਦੀ, ਤੂੰ ਵੇਖ ਕਿ ਬੜਾ ਵਾਲਾ ਚੰਗਾ ਭਾਲਿਆ, ਕਿੱਡਾ ਟੱਬਰ ਭਾਲ ਕੇ ਧਰਤਾ ਛੱਜ ਜਿੱਡਾ। ਹਾਂ, ਕੁੜੀ ਸਾਂਭੇ ਇਹਨਾਂ ਨੂੰ ਕਿ ਕੀ ਬਣੇ ਆ ਕਿ ਨੌਕਰੀ ਕਰੇ ਆਪਦੀ ਉਹ।
ਤੇ ਪਹਿਲੀ ਵੀ ਆਪਣੇ ਨਾਲ ਦੁੱਗਣੀ ਭਾਲੀ ਆ। ਉਦੋਂ ਤਾਂ ਕਹਿੰਦੀ ਸੀ ਮੈਂ ਪਹਿਲੀ ਪਹਿਲੀ ਦੁੱਗਣੀ ਵੇਖਣੀ ਆ ਆਪਦੀ ਕੁੜੀ ਵਾਸਤੇ।
ਵੇਖਣੀ ਨਹੀਂ ਦੁੱਗਣੀ, ਹੋਰ ਕੀ ਹੈ, ਤੇਰੇ ਵਰਗੇ ਜੱਟਾਂ ਵਾਂਗੂ ਭਾਲ ਲੈਂਦੇ ਨਾ।
ਚੁੱਪ ਕਰਕੇ ਖੜ ਜਾ ਇੱਥੇ ਪੁੱਤ, ਇੱਥੇ ਚੁੱਪ ਕਰਕੇ ਖੜ ਜਾ। ਮੈਨੂੰ ਸਹੀ
ਉਹ ਬਾਪੂ ਤੈਨੂੰ ਨਹੀਂ ਪਤਾ, ਮੈਂ ਹੁਣ ਗਿਆ ਸੀ ਨਾ ਉੱਥੇ ਪਿੰਡ, ਚਾਹ ਵੀ ਨਹੀਂ ਪੁੱਛੀ ਮੈਨੂੰ ਤਾਂ, ਚਾਹ ਪੁੱਛੀ ਕਿ ਕੱਲੀ ਫੜਾਤੀ, ਫਿੱਕੀ ਚਾਹ ਫੜਾਤੀ, ਐ ਜਿਵੇਂ ਮੱਥੇ ਮਾਰ ਦਿੰਦੇ ਕਿਸੇ ਨੂੰ।
ਚਾਹ ਚਾਹ ਕੀ ਪੁੱਛਣਾ
ਵੇਖ ਕੇ ਮੈਨੂੰ ਐ ਆਨੇ ਕੱਢਣ ਲੱਗ ਗਈ ਵੀ ਆ ਗਿਆ।
ਤੇ ਤੈਨੂੰ ਚਾਹ ਕੀ ਪੁੱਛਣਾ, ਤੂੰ ਤਾਂ ਤੀਜੇ ਦਿਨੋਂ ਜਾ ਖੜਦਾ ਉੱਥੇ, ਫੁਕਰਪੁਣਾ ਮਾਰੀ ਜਾਂਦਾ। ਸਾਰੀ ਦਿਹਾੜੀ ਬੋਲਟ ਲੈ ਕੇ ਸਾਰੇ ਪਿੰਡ ਦੇ ਗੇੜੇ ਲਾਉਂਦਾ ਰਹਿੰਦਾ, ਦੋਵਾਂ ਤਿੰਨਾਂ ਪਿੰਡਾਂ ਦੇ ਗੇੜੇ ਕੱਢ ਦਿੰਦਾ ਏ।
ਉਹ ਤਾਂ ਕੰਮ ਕਰਨਾ ਬਾਪੂ, ਹੁਣ ਕੰਮ ਧੰਦੇ ਜਾਣਾ ਹੁੰਦਾ ਕਈ ਵਾਰੀ।
ਕੰਮ ਤਾਂ ਕੋਈ ਕਰਦਾ ਨਹੀਂ ਏ। ਤੀਜੇ ਦਿਨੋਂ ਤੂੰ ਇਹਨੂੰ ਕੁੜੀ ਕੋਲੇ ਘੱਲ ਦਿੰਦੀ ਏ।
ਤੇ ਭੈਣ ਕੋਲੇ ਭਰਾ ਜਾਂਦੇ ਹੀ ਹੁੰਦੇ ਆ, ਹੋਰ ਤੈਨੂੰ ਭੇਜਦਾ ਕਰਾਂ ਰੋਜ਼ ਛੱਜ ਜਿੱਡੀ ਦਾੜੀ ਲੈ ਕੇ ਜਾਵੜਿਆ ਕਰੇ ਤੂੰ ਉੱਥੇ ਉੱਥੇ ਜਾ ਕੇ ਰੱਜ ਕੇ ਦਾਰੂ ਨਾ ਬਹਿ ਜਾ ਕਰੇਗਾ।
ਤੇ ਆਪਣੀ ਨੂੰ ਪੁੱਤ ਮੈਨੂੰ ਸਹੀ ਪੁੱਤ ਮੈਨੂੰ ਸਹੀ ਗੱਲ ਦੱਸ, ਕੀ ਗੱਲ ਹੈ? ਨਹੀਂ ਇਹ ਤੇਰਾ ਘਰ ਪੱਟ ਦੂਗੀ, ਚੁੱਪ ਕਰਕੇ ਨਾ ਤੈਨੂੰ ਉੱਥੇ ਛੱਡ ਗਿਆ ਕੁੜੀ ਨੂੰ।
ਆਹੋ, ਇਹਦੀ ਸਿੱਖਿਆ ਲੈ ਲੈ, ਜਿੱਥੇ ਤੇ ਇਹ ਦਾਰੂ ਪੀਂਦਾ ਤੇ ਨਾਲ ਹੀ ਉਹਨੂੰ ਲਾ ਦਿਆ ਕਰ, ਉੱਥੇ ਬਹਿ ਕੇ ਉਹ ਪੀ ਲਿਆ ਕਰੂਗਾ। ਇਹ ਵੇਖ ਕਿੰਨਾ ਸੋਹਣਾ ਬਣਾਈ ਜਾਂਦਾ ਘਰ ਮੁੰਡੇ ਦਾ। ਬਣਾਤਾ ਤੂੰ ਕੀ ਬਣਾਤਾ ਮੁੰਡੇ ਦਾ?
ਤੇ ਮੁੰਡੇ ਦਾ ਬਣਾਇਆ ਹੀ ਆ, ਮੈਂ ਹੀ ਬਣਾਇਆ।
ਕੀ ਬਣਾਇਆ ਤੂੰ ਮੁੰਡੇ ਦਾ?
ਤੂੰ ਹਜੇ ਮੈਂ ਬਣਾਇਆ ਹੀ ਨਹੀਂ ਕੁਛ।
ਕੀ ਬਣਾਤਾ? ਮੈਂ ਤਾਂ ਦੀਂਦਾ ਨਹੀਂ ਕੋਈ ਕਿੱਦੇ ਦਾ ਵਿਆਹ ਹੈ ਵਾ, ਕੋਈ ਘਰ ਨਹੀਂ ਉਹਨੂੰ ਚੱਜ ਦਾ ਪਾ ਕੇ ਤਾਂ ਕੋਈ ਗੱਡੀ ਨਹੀਂ ਲੈ ਕੇ ਦਿੱਤੀ ਗੀ। ਹਾਂ, ਕਹਿ ਲਈ ਤਾਂ ਠੇਕਾ ਹੀ ਪੂਰਾ ਹੁੰਦਾ ਤੇ ਇੱਥੋਂ ਤੱਕ।
ਠੇਕਾ ਘਰ ਦਾ ਖਰਚਾ ਹੀ ਪੂਰਾ ਜੇ ਨਾ, ਤੇ ਜਿਹੜੀ ਆਪਦੀ ਬਣਾਈ ਆ ਉਹੀ ਰਹਿ ਜੇ ਇਸ ਇਹੋ ਜਿਹੇ ਜ਼ਮਾਨੇ ਦੇ ਵਿੱਚ, ਤੇ ਬੰਦਾ ਉਹੀ ਬਹੁਤ ਤਕੜਾ ਹੈ। ਕੋਠੀਆਂ ਪਾ ਲਓ, ਖਰਚੇ ਵਧਾਈ ਚਲੋ, ਗੱਡੀਆਂ ਲੈ ਲਓ, ਗੱਡੀ ਲਿਆਉਣੀ ਸੌਖੀ ਆ? ਪੰਜ ਸੱਤ ਲੱਖ ਨੂੰ ਵਿਆਜ ਵੇਖ ਲੈ ਕਿੰਨਾ ਪੈਂਦਾ।
ਉਹ ਲੋਕ ਪਤਾ ਤਾਨੇ ਮਾਰਦੇ ਆਗੇ
ਤਾਨੇ ਮਾਰਦੇ ਆ। ਦੋ ਤੇ ਦੋ ਸਾਲ ਤਾਂ ਇਹਨੂੰ ਹੋ ਗਏ ਬੁਲਟ ਲੈ ਕੇ ਦਿੱਤੇ ਨੂੰ,
ਵੀ ਤੁਹਾਡੇ ਪੱਲੇ ਕੀ ਹੈਗਾ।
ਤੇ ਬੁੱਟ ਲੈ ਕੇ ਇਹਨਾਂ ਨੇ ਕਾਲਜ ਜਾਣਾ ਹੁੰਦਾ।
ਕਾਲਜ ਜਾਣਾ ਹੁੰਦਾ। ਤੂੰ ਪਹਿਲਾਂ ਮੈਨੂੰ ਸਹੀ ਗੱਲ ਦੱਸ, ਪੰਜ ਦਿਨ ਹੋ ਗਏ ਗਈ ਨੂੰ, ਤੀਜੇ ਦਿਨ ਉਹ ਬੁਲਾ ਲੈਨੀ ਇਹਨੂੰ ਤੂੰ।
ਹਾਂ, ਤੇਰੇ ਵਾਂਗੂ ਪੀ ਕੇ ਬਹਿ ਜਾ ਕਰੇ। ਤੇ ਤੈਨੂੰ ਇਹਦਾ ਹਾਲ ਨਹੀਂ ਦਿੱਤਾ, ਸ਼ਕਲ ਨਹੀਂ ਦਿੱਤੀ ਤੈਨੂੰ ਕਿਵੇਂ ਹੋਈ ਪਈ ਐ।
ਸ਼ਕ- ਸ਼ਕਲ ਦੇ ਇਹਨੂੰ ਮਾੜੀ ਮੋਟੀ ਮੱਤ ਦੇ ਇਹਨੂੰ ਵੀ ਪੁੱਤ ਤੂੰ ਉੱਥੇ ਕੰਮ ਕਰ ਆਪਦੇ ਪੇਕੀ, ਆਪਦੇ ਸਹੁਰੀ।
ਕੰਮ ਕਰਾ ਕਰਾ ਕੇ ਤਾਂ ਉਹਦਾ ਮੂੰਹ ਉੱਡਿਆ ਪਿਆ, ਵੇਖ ਤਾਂ ਲੈ ਉਹ ਕਿੰਨੀ ਰਾਜੀ ਸੀਗੀ, ਜਮਾਂ ਸੁਕਾਤੀ ਉਹਨਾਂ ਨੇ।
ਬੰ ਬੰ
ਮੈਨੂੰ ਪਤਾ ਸੀ ਤੂੰ ਘੰਟਾ ਘੰਟਾ ਲੱਗੀ ਰਹਿੰਦੀ ਸੀ ਕੁੜੀ ਨਾਲ, ਤੇ ਮੈਨੂੰ ਲੱਗਦਾ ਸੀ ਮੇਰਾ ਮੱਥਾ ਠਾਂਕਦਾ ਸੀ ਵੀ ਤੂੰ ਘਰ ਪੱਟੇਂਗੀ ਕੁੜੀ ਦਾ।
ਤੇ ਕੁੜੀ ਨੂੰ ਫੋਨ ਨਹੀਂ ਕਰਨਾ ਸੀਗਾ? ਜੇ ਕੁੜੀ ਨੂੰ ਕੋਈ ਕੰਮ ਨਹੀਂ ਆਉਂਦਾ ਸੀ ਤੇ ਮੈਂ ਫੋਨ ਤੇ ਦੱਸ ਦਿੰਦੀ ਸੀ, ਭਾਈ ਆਹ ਐ ਨਹੀਂ ਐ ਕਰ ਲੈ। ਹੈਂ, ਕੁੜੀ ਦਾ ਘਰ ਵਸਾਉਣਾ ਨਹੀਂ ਚਾਹੁੰਦਾ ਸੀ ਤੂੰ? ਕਿਹਨੂੰ ਪੱਟ ਕੇ ਘਰੇ ਜਮਾਂ ਹੀ ਬਾਹ ਲੈਂਦੇ ਵੀ ਕੰਮ ਵੀ ਨਾ ਦੱਸ ਕੇ ਫੋਨ ਵੇਚਦੀ। ਤੈਨੂੰ ਤਾਂ ਇੱਕ ਫੋਨ ਹੀ ਦੱਸ ਜਾਂਦਾ, ਹੋਰ ਤਾਂ ਤੈਨੂੰ ਕੰਮ ਦੀਂਦੇ ਨੀ ਵੀ ਕੀ ਕਰਦੀਆਂ ਇਹ ਗੱਲਾਂ।
ਤੇ ਮਾੜੀ ਮੋਟੀ ਅਕਲ ਨੂੰ ਹੱਥ ਮਾਰ, ਆਪਣੀ ਨੂੰਹ ਸਾਰੀ ਦਿਹਾੜੀ ਕੰਮ ਕਰਦੀ ਐ, ਪਹਿਲਾਂ ਲੀੜੇ ਧੋਂਦੀ ਐ, ਉਦੋਂ ਮ- ਪਹਿਲਾਂ ਝਾੜੂ ਲਾਉਂਦੀ ਐ, ਉਦੋਂ ਮਗਰੋਂ ਚਾਹ ਬਣਾਉਂਦੀ ਐ, ਫਿਰ ਲੀੜੇ ਧੋਂਦੀ ਐ, ਫਿਰ ਸ- ਰੋਟੀਆਂ ਲਾ ਕੇ ਦਿੰਦੀ ਐ ਆਪਾਂ ਨੂੰ।
ਕਿੰਨਾ ਕੰਮ ਕਰਦੀ ਹਜੇ ਉਹ, ਹਜੇ ਤੂੰ ਮਟਰ ਜੇ ਕੱਢੀ ਆ, ਉਹਨੇ ਹਜੇ ਸਬਜ਼ੀ ਵੀ ਬਣਾਉਣੀ ਐ। ਤੂੰ ਤਾਂ ਮੌਜ ਨਾਲ ਬਹਿ ਜਾਂਦੀ ਆ ਉੱਥੇ ਰਜਾਈ 'ਚ ਹੋ ਕੇ, ਤੇ ਕਿਉਂ ਘਰ ਪੜਦੀ ਆ ਕੁੜੀ ਦਾ? ਇਹਨੂੰ ਮੋੜ, ਇਹਨੂੰ ਘਰੇ ਜਾਣ ਦੇ ਨੂੰ।
ਐਂ ਤਾਂ ਕਿਵੇਂ ਜਾਣ ਦੇ ਦਿਆਂ ਘਰੇ?
ਹਾਂ,
ਕੋਈ ਬਹਿ ਕੇ ਗੱਲ ਕਰਾਂਗੇ ਤਾਂ ਫੇਰ ਹੀ ਭੇਜਾਂਗੇ। ਹੈਂ, ਕੀ ਨੀ ਇਹਨੂੰ ਹੁਣ ਕਰਨਾ, ਸਾਰਾ ਕੰਮ ਕਰ ਲੈਂਦੀ ਐ, ਸਿਲਾਈ ਕਢਾਈ ਇਹਨੂੰ ਵਾਧੂ ਆਉਂਦੀ ਐ।
ਸਲਾਈ ਕਢਾਈ ਤੇ ਲਾ ਦੇ, ਐਡਾ ਤਕੜਾ ਘਰ ਘਰ ਭਾਲ ਕੇ ਦਿੱਤਾ ਉਹਨਾਂ ਦਾ, ਕੰਮ ਕਰਨ ਦੇ ਉਹਨਾਂ ਦੇ ਨਾਲ ਕੰਮ ਕਰ। ਅਗਲੇ ਵਿਆਹੀ ਕਾਹਦੇ ਵਾਸਤੇ ਹੈ? ਕੰਮ ਕਰਾਉਣ ਵਾਸਤੇ। ਆਪਾਂ ਨੂੰਹ ਕਾਹਦੇ ਵਾਸਤੇ ਲਿਆਂਦੀ ਹੈ? ਕੰਮ ਕਰਾ ਕਰਨ ਵਾਸਤੇ ਲਿਆਂਦੀ ਹੈ। ਤੂੰ ਤੂੰ ਕਰ ਲਿਆ ਕਰ, ਨੂੰਹ ਨੂੰ ਵੀ ਓਨੀ ਖੁੱਲ੍ਹ ਦੇ, ਘੱਲ ਨੂੰਹ ਨੂੰ ਵੀ ਤੂੰ ਕੱਲ ਨੂੰ ਘੱਲ ਉੱਥੇ, ਤੂੰ ਨਹੀਂ ਘੱਲਦੀ ਗੀ।
ਤੇ ਮੈਂ ਤਾਂ ਨਹੀਂ ਘੱਲਣੀ, ਉਹ ਤਾਂ ਮੁੰਡੇ ਦੇ ਵੱਸ ਆ, ਮੁੰਡਾ ਘੱਲੇ ਨਾ ਘੱਲੇ, ਤੇਰਾ ਕੀ ਜ਼ੋਰ ਢਿੱਡ ਦੁਖੀ ਜਾਂਦਾ ਬੈਠੇ ਦਾ।
ਢਿੱਡ ਦੁਖਦਾ ਮੇਰਾ, ਮੈਨੂੰ ਫਿਕਰ ਆ ਵੀ ਤੂੰ ਇਹਦਾ ਘਰ ਪੱਟੇਂਗੀ ਮੈਨੂੰ ਲੱਗਦਾ।
ਕੋਈ ਨਹੀਂ, ਚੱਲ ਧੀਏ ਬਹਿ ਕੇ ਦੱਸ ਕੀ ਗੱਲ ਆ।
ਇੱਥੇ ਖੜ ਜਾ ਪੁੱਤ, ਪਹਿਲਾਂ ਮੈਨੂੰ ਦੱਸ ਵੀ ਮੁੰਡੇ ਨੇ ਕੁਛ ਕਿਹਾ ਤੈਨੂੰ?
ਨਹੀਂ ਕਿਹਾ ਡੈਡੀ।
ਤੇ ਤੇਰੀ ਸੱਸ ਨੇ ਕੁਛ ਕਿਹਾ ਤੈਨੂੰ? ਤੇਰੇ ਲੜੀ ਆ ਉਹ?
ਉਹ ਕਹਿੰਦੇ ਹੀ ਰਹਿੰਦੇ, ਟੋਕਦੇ ਹੀ ਰਹਿੰਦੇ ਡੈਡੀ ਮੈਨੂੰ ਹਰੇਕ ਕੰਮ 'ਚ।
ਤੇ ਸੱਸ ਨੇ ਤਾਂ ਪੁੱਤ ਕਹਿਣਾ ਹੀ ਹੁੰਦਾ ਕੰਮ ਨੂੰ। ਤੂੰ ਆਪਦੀ ਮਾਂ ਵਰਗੀ ਕਾਹਤੋਂ ਬਣਦੀ ਜਾਂਦੀ ਆ ਕੰਮ ਚੋਰ? ਇਹ ਕੰਮ ਇਹਨੇ ਵੀ ਨਹੀਂ ਕਰਾਈ ਪਹਿਲਾਂ ਤੋਂ ਲੈ ਕੇ, ਤੇ ਕੰਮ ਤੂੰ ਵੀ ਨਹੀਂ ਕਰਦੀ ਮੈਨੂੰ ਲੱਗਦਾ।
ਉੱਥੇ ਡੈਡੀ ਉਹ ਕਿਤੇ ਦੀਦੀ ਵਰਗੇ ਆਏ ਹੀ ਰਹਿੰਦੇ ਆ।
ਤੇਰੇ ਸਹੁਰੇ ਨੇ ਕੁਛ ਕਿਹਾ ਹੋਵੇ ਤੈਨੂੰ?
ਨਹੀਂ, ਉਹਨਾਂ ਨੇ ਕਿਹਾ।
ਤੇ ਫੇਰ ਜੇ ਕਿਸੇ ਨੇ ਕਿਸੇ ਨੇ ਕੁਛ ਕਿਹਾ ਹੀ ਨਹੀਂ ਤੇ ਤੂੰ ਤੀਜੇ ਕਦੇ ਨੂੰ ਕਾਹਤੋਂ ਇਹਨੂੰ ਸੱਦ ਲੈਂਦੀ ਐ?
ਮੈਂ ਫੋਨ ਤਾਂ ਕੀਤਾ ਸੀ, ਮੈਨੂੰ ਲੈ ਜਾਓ, ਮੈਂ ਪਰੇਸ਼ਾਨ ਹੋਈ ਪਈ ਸੀ। ਉਹ ਦੂਜੇ ਵੀ ਕਹਿੰਦੇ ਰਹਿੰਦੇ ਵੱਡੇ ਦੀਦੀ ਵਰਗੇ।
ਪੁੱਤ ਤੈਨੂੰ ਆਪਦਾ ਉਹ ਘਰ ਨਾ, ਤੂੰ ਤੈਨੂੰ ਜੀ ਲਾਉਣਾ ਪੈਣਾ ਉੱਥੇ, ਤੈਨੂੰ ਆਪਦਾ ਘਰ ਬਣਾ ਕੇ ਰਹਿਣਾ ਪੈਣਾ। ਇਹਦੇ ਮਗਰ ਨਾ ਲੱਗ, ਇਹਦੇ ਤਾਂ ਜੜ ਕੱਢ ਦੇਣੀ ਹੈ ਤੇਰੀ। ਮੈਨੂੰ ਪਤਾ ਇਹਦਾ, ਇਹਨੇ ਕਿੰਨਾ ਕੁ ਕੰਮ ਕਰਿਆ। ਓਏ ਇਹ ਤਾਂ ਪੁੱਤ ਕੰਮ ਚੋਰ ਆ, ਇਹਨੇ ਭਾਂਡੇ ਤਾਂ ਸਾਰੀ ਉਮਰ ਮੈਥੋਂ ਮੰਜਾਏ ਆ, ਤੂੰ ਇਹਦੇ ਮਗਰ ਲੱਗੀ ਜਾਂਦੀ ਆ।
ਤੂੰ ਕੁੜੀ ਨੂੰ ਘਰੇ ਆਈ ਨੂੰ ਜਰਦਾ ਨਹੀਂ ਤੇ ਤੂੰ ਕਿਹੜੇ ਵੇਲੇ ਭਾਂਡੇ ਮਾਂਜੇ ਐਵੇਂ ਭੌਂਕੀ ਜਾਂਦਾ ਸਾਰਾ ਦਿਨ ਬੈਠਾ।
ਵੀਹ ਵਾਰੀ ਤੇਰੇ ਭਾਂਡੇ ਮਾਂਜੇ ਆ, ਮੈਂ ਮਰੀ ਜਾਂਦੀ ਐਵੇਂ। ਤੂੰ ਕੁੜੀ ਨੂੰ ਕਿਉਂ ਕੁੜੀ ਦਾ ਘਰ ਪੜਦੀ ਆ? ਤੂੰ ਕੁੜੀ ਨੂੰ ਜਾਣ ਦੇ, ਜਾ ਤੂੰ ਐਵੇਂ ਤੂੰ ਚੁੱਪ ਕਰਕੇ ਲੈਣ ਮੇਰੇ ਪੁੱਛੇ ਬਿਨਾ ਕੁੜੀ ਨੂੰ ਲਿਆਂਦਾ ਨਾ ਤੇ ਵੇਖ ਲਈ ਐਵੇਂ ਤੁਰਿਆ ਫਿਰਦਾ। ਜਾ ਕੁੜੀ ਨੂੰ ਛੱਡ ਗਿਆ ਘਰੇ। ਪੁੱਤ ਜਦੋਂ ਦੋਨੇ ਜੀ ਆਏ, ਤੁਸੀਂ ਦੋਨੇ ਜੀ ਆ ਕੇ ਮਿਲ ਜਿਓ, ਭਾਵੇਂ ਦੀ ਕੱਲ ਨੂੰ ਆ ਜਿਓ। ਜਾ ਇਹਨੂੰ ਛੱਡ ਗਿਆ ਕੁੜੀ।
ਛੱਡਿਆ ਨਾ।
ਜੇ ਮੇਰੇ ਤੋਂ ਬਿਨਾ ਕੁੜੀ ਲਿਆਂਦੀ ਨਾ, ਤੂੰ ਮਗਰੋਂ ਕੁੜੀ ਨੂੰ ਫੋਨ ਲਾਉਂਦੀ ਵੇਖ ਲਈ ਨਾ, ਮੈਂ ਤੈਨੂੰ ਜੁੱਤੀਆਂ ਨਾਲ ਕੁੱਟੂਗਾ ਤੈਨੂੰ।
ਤੂੰ ਤਾਂ ਜੁੱਤੀਆਂ ਨੂੰ ਕੁੱਟਦਾ ਹੀ ਰਿਹਾ ਸਾਰੀ ਉਮਰ, ਹੁਣ ਕੁੱਟ ਕੇ ਰੱਜ ਲੇਗਾ।
ਚੱਲ ਤੂੰ ਜਾ, ਕੁੜੀ ਨੂੰ ਜਾਣ ਦੇ। ਚੱਲ ਪੁੱਤ ਘਰੇ ਚੱਲ ਆਪਦੇ।
ਚੰਗਾ ਪੁੱਤ, ਚੰਦਰ ਪਿਓ ਵੀ ਕਹ,
ਚੱਲ ਕੋਈ ਨਹੀਂ ਬਾਪੂ, ਛੱਡ ਆਉਣਾ, ਠੰਡਾ ਰਹਿ ਤੂੰ।
ਇਹਦਾ ਮਰੀ ਜਾਂਦੀ ਐ ਐਵੇਂ।
ਪਿਓ ਵੀ ਚੰਦਰਾ ਬਣ ਗਿਆ।
ਚੱਲ ਤੂੰ ਜਾ ਆਪਦੇ ਕੱਢ ਚੌਲੇ ਚੁਲੇ ਆਪਦੇ, ਜਾ ਨੂੰਹ ਨੂੰ ਫੜਾ ਕੇ ਉੱਥੇ।
ਫੜਾ ਕੇ ਆਉਣੀ ਐ ਘਰੇ ਕੁੜੀ ਨੂੰ ਘੁੱਟ ਚਾਹ ਵੀ ਨਹੀਂ ਪੀਂਦੀ ਤੇ ਪਾਣੀ ਤਾਂ ਕੀ ਪੀਂਦੇ ਨੇ ਚੰਦਰੇ ਨੇ ਐਡਾ ਇਹ ਦੁਸ਼ਟ, ਸਾਰਾ ਦਿਨ ਮੰਜੇ ਤੇ ਬੈਠਾ ਰਹਿੰਦਾ ਚੌੜਾ ਹੋ ਕੇ।
ਉਹ ਕਿਉਂ ਜਵਾਕੜੀ ਦਾ ਘਰ ਪੜਦੀ ਆ ਤੂੰ? ਕਿਉਂ ਜਵਾਕੜੀ ਦਾ ਘਰ ਪੜਦੀ ਆ? ਤੀਜੇ ਦਿਨੋਂ ਬੁਲਾ ਲੈਨੀ ਆ ਉਹਨੂੰ।
ਹਾਂ, ਪੜਦੀ ਐ ਘਰ ਜਵਾਕੜੀ ਦਾ।
ਜਾ ਜਾ ਆਪਦਾ ਕੱਢ ਚੌਲੇ ਚੁਲੇ ਜੇ।
ਮੈਂ ਤਾਂ ਕੱਢਣੀ, ਮੈਂ ਤਾਂ ਤੁਹਾਡਾ ਸਿਆਪਾ ਕਰਨਾ ਹੀ ਐ।
ਮੈਂ ਤਾਂ ਕੱਲ ਨੂੰ ਮੈਂ ਤਾਂ ਕੱਲ ਨੂੰ ਨਾ ਉੱਥੇ ਉੱਠ ਜਾਣਾ ਚੰਡੀਗੜ੍ਹ। ਆਪਾਂ ਜਿੱਦੇ ਦਾ ਮੋਰਚਾ ਨੀ ਨਾ ਖਤਮ ਹੁੰਦਾ, ਆਪਾਂ ਨਹੀਂ ਉੱਥੇ ਉਹਨਾਂ ਦਿਨ ਆਉਂਦੇਗੇ।
ਚੰਗਾ ਨਾ ਆਈ, ਸ਼ੁਕਰ ਐ ਕੁੜੀ ਤਾਂ ਆ ਕੇ ਮਿਲ ਜੂਗੀ।
ਤੂੰ ਆਪਦਾ ਬੈਠੀ ਰਹਿ ਘਰੇ।
ਕੁੜੀ ਨੂੰ ਨੀ ਚੰਦਰੇ ਨੇ ਵੜਨ ਦਿੱਤਾ ਘਰੇ, ਹੋਰ ਤਾਂ ਕਿਸੇ ਨੇ ਵੜਨ ਕੀ ਦੇਣਾ ਇਸ ਨੇ। ਸਾਰੀ ਜ਼ਿੰਦਗੀ ਰ- ਮਗਰ ਧੋ ਕੇ ਪੀ ਗਿਆ ਜਾ ਵੱਡਾ, ਕਿਤੇ ਮਗਰੋਂ ਹੀ ਨਾ ਲੱਥਾ।
ਹੂੰ। ਲੱਥਾ ਤੇਰੇ ਮਗਰੋਂ।
ਪਤਾ ਨਹੀਂ ਕਿੰਨੀਆਂ ਕੁ ਧੀਆਂ ਦੇ ਘਰ ਨਾ ਸਮਝੀ ਚ ਪੱਟੇ ਜਾਂਦੇ ਆ, ਜਦੋਂ ਉਹਨਾਂ ਨੂੰ ਪਤਾ ਵੀ ਨਹੀਂ ਹੁੰਦਾ ਵੀ ਸਾਨੂੰ ਕੌਣ ਕੀ ਸਿਖਾ ਰਿਹਾ ਤੇ ਕੀ ਸਾਡੇ ਘਰ ਲਈ, ਮੇਰੇ ਪਰਿਵਾਰ ਲਈ ਕੀ ਜ਼ਰੂਰੀ ਆ। ਨਾ ਸਮਝੀ ਚ ਬਹੁਤ ਸਾਰੀਆਂ ਧੀਆਂ ਦੇ ਘਰ ਮਾਵਾਂ ਨਾਲ ਘੰਟਿਆਂ ਫੋਨ ਤੇ ਗੱਲਾਂ ਕਰਨ ਕਾਰਨ ਨਿੱਕੀ ਨਿੱਕੀ ਗੱਲ ਉਧਰ ਉਧਰ ਹੀ ਪਰੋਣ ਚ ਪੱਟੇ ਜਾਂਦੇ ਆ। ਪਰ ਅਜਿਹਾ ਨਹੀਂ ਹੋਣਾ ਚਾਹੀਦਾ। ਧੀ ਨੂੰ ਆਪਣੇ ਸਹੁਰੇ ਘਰ ਵਸਣ ਦਾ ਸਮਾਂ ਦੇਣਾ ਚਾਹੀਦਾ, ਸਬਰ ਕਰਨ ਨੂੰ ਕਹਿਣਾ ਚਾਹੀਦਾ। ਮਾਵਾਂ ਦਾ ਵੀ ਇਹੀ ਫਰਜ਼ ਆ।
ਜਿਹੜੀਆਂ ਮਾਵਾਂ ਨੇ ਆਪ ਨਹੀਂ ਨਾ ਕੰਮ ਕਰਿਆ, ਉਹ ਅੱਗੇ ਧੀਆਂ ਨੂੰ ਵੀ ਨਹੀਂ ਕੰਮ ਕਰਨ ਦਿੰਦੀਆਂ, ਤੇ ਉਹੀ ਘਰ ਪੱਟਦੀਆਂ ਧੀਆਂ ਦਾ ਜਿਹੜੀਆਂ ਮਾਵਾਂ ਨੇ ਆਪ ਗਲਤ ਹਰਕਤਾਂ ਤੇ ਯਾਨੀ ਕਿ ਗਲਤ ਕਦਮ ਚੱਕੇ ਹੋਣ। ਮਾਂ ਜਿਹੜੀ ਹੁੰਦੀ ਆ ਸਿਆਣੀ ਹੁੰਦੀ ਆ। ਮਾਂ ਕਦੇ ਵਾਸਤੇ ਆਪਦੀ ਧੀ ਦਾ ਘਰ ਬਣਦੀ ਹੁੰਦੀ ਆ, ਕਿਉਂਕਿ ਪੱਟਦੀ ਨਹੀਂ ਹੁੰਦੀ। ਜੇ ਸਾਡੀ ਵੀਡੀਓ ਚੰਗੀ ਲੱਗੀ ਆ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਦੱਬ ਕੇ ਸਾਰੀ ਦੁਨੀਆ ਦੇ ਵਿੱਚ ਪਹੁੰਚਾ ਦਿਓ।
ਧੰਨਵਾਦ।
ਧੰਨਵਾਦ।